ਹਾਜ਼ਰੀਨ, ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪੇਸ਼ ਕਰਨ ਜਾ ਰਹੀ ਹਾਂ ਮੇਰੀ ਪਹਿਲੀ ਕਵਿਤਾ ਤੁਹਾਡੇ ਰੂਬਰੂ, ਮੈਂ ਤੇ ਮੇਰੀ ਚਾਹ।
ਸਵੇਰੇ ਉੱਠਾਂ, ਕੰਮ ਮੁਕਾਵਾਂ, ਤਾਂ ਕਿ ਘੜੀ ਪਲ ਬਹਿ ਜਾਵਾਂ। ਕੁਝ ਕਰਾਂ ਗੱਲਾਂ ਆਪਣੀਆਂ ਆਪਣੀ ਚਾਹ ਦੇ ਨਾਲ। ਸ਼ਾਇਦ ਇੱਕ ਚਾਹ ਤੋਂ ਬਿਨਾਂ ਕੋਈ ਮੈਨੂੰ ਸੁਣਦਾ ਨਹੀਂ ਉਤਸ਼ਾਹ ਦੇ ਨਾਲ। ਤੂੰ ਰਹਿਣ ਦੇ, ਬਸ ਚੁੱਪ ਕਰ, ਸਭ ਕਹਿ ਦਿੰਦੇ ਨੇ ਇੱਕ ਸਾਹ ਦੇ ਨਾਲ। ਫਿਰ ਸੋਚਦੀ ਆਂ ਕਿ ਕੁਝ ਕਰਾਂ ਗੱਲਾਂ ਆਪਣੀ ਚਾਹ ਦੇ ਨਾਲ। ਕੁਝ ਕੁ ਸਾਲ ਪਹਿਲਾਂ ਮਾਪਿਆਂ ਲਏ ਫੈਸਲੇ ਮੰਨ ਲਏ ਇੱਕ ਹਾਂ ਦੇ ਨਾਲ। ਪਰ ਹੁਣ ਸੋਚਦੀ ਆਂ ਉਦੋਂ ਗੱਲ ਕਰ ਲੈਂਦੀ ਆਪਣੀ ਮਾਂ ਦੇ ਨਾਲ। ਪਰ ਮਾਂ ਵੀ ਤਾਂ ਜੁੜੀ ਸੀ ਬਾਪ ਵੱਲੋਂ ਚੁਣੇ ਉਸ ਰਾਹ ਦੇ ਨਾਲ। ਫਿਰ ਸੋਚਦੀ ਆਂ ਕੁਝ ਕਰਾਂ ਗੱਲਾਂ ਆਪਣੀ ਚਾਹ ਦੇ ਨਾਲ। ਚਾਹ ਤੋਂ ਬਿਨਾਂ ਨਾ ਕੋਈ ਆਪਣਾ ਜਾਪੇ, ਮਨ ਵਿੱਚ ਚੱਲ ਰਹੇ ਤੂਫਾਨਾਂ ਨੂੰ ਕੋਈ ਕਿੱਦਾਂ ਨਾਪੇ। ਚਾਹ ਦਾ ਕੱਪ ਪੀ ਕੇ ਉੱਠ ਚੱਲਦੀ ਹਾਂ ਰਾਹ ਦੇ ਨਾਲ। ਫਿਰ ਸੋਚਦੀ ਆਂ ਕੁਝ ਗੱਲਾਂ ਕਰਾਂ ਆਪਣੀ ਚਾਹ ਦੇ ਨਾਲ। ਚਾਹ ਜੇ ਹੁੰਦੀ ਬੋਲਦੀ ਤਾਂ ਸ਼ਾਇਦ ਆਪਣੇ ਵੀ ਦਿਲ ਦੇ ਭੇਦ ਖੋਲ੍ਹਦੀ। ਜਦੋਂ ਮੈਂ ਲੱਗਦੀ ਹਾਂ ਚਾਹ ਨੂੰ ਦੱਸਣ ਗੱਲਾਂ, ਉਹ ਪਈ ਕੱਪ ਵਿੱਚ ਲੱਗਦੀ ਹੈ ਮਾਰਨ ਛੱਲਾਂ। ਸ਼ਾਇਦ ਕੋਈ ਆਪਣਾ ਦਰਦ ਸੁਣਾਉਂਦੀ ਹੋਵੇ, ਕੀ ਪਤਾ ਮੇਰੇ ਕੋਲੋਂ ਕੁਝ ਜਾਣਨਾ ਚਾਹੁੰਦੀ ਹੋਵੇ। ਚਾਹ ਪੀਣ ਤੋਂ ਬਾਅਦ ਲੱਗਦਾ ਮਨ ਹੌਲਾ ਹੋ ਗਿਆ, ਮਨ ਵਿੱਚ ਭਰਿਆ ਦਰਦ ਚਾਹ ਵਿੱਚੋਂ ਸਾਰਾ ਚੋ ਗਿਆ। ਹੁਣ ਉੱਠਦੀ ਹਾਂ, ਅੱਗੇ ਵੱਧਦੀ ਹਾਂ ਅਤੇ ਹੁਣ ਕਰਾਂਗੀ ਉਡੀਕ ਕੱਲ੍ਹ ਦੀ। ਕੱਲ੍ਹ ਫਿਰ ਚਾਹ ਨਾਲ ਗੱਲ ਕਰਾਂਗੀ ਆਪਣੇ ਵੱਲ ਦੀ।
ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਚੰਗੀ ਲੱਗੀ ਹੋਵੇਗੀ ਔਰ ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਮੇਰਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਦੇ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ।